ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਇੱਕ ਵਿਸ਼ੇਸ਼ ਵੀਡੀਓ ਬਣਾ ਰਹੇ ਹਾਂ। ਤੁਸੀਂ ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜ਼ਰੂਰ ਕਰਨਾ ਤੇ ਇੱਕ ਅਹਿਮ ਵੀਡੀਓ ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਵੀਡੀਓ ਨੂੰ ਪੂਰੇ ਦੇਖਣਾ, ਸਿਰਫ ਦੋ ਚਾਰ ਮਿੰਟਾਂ ਦੀ ਆਪਾਂ ਗੱਲ ਕਰਾਂਗੇ। ਇਹ ਗੱਲ ਹੈਗਾ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਸਭ ਨੂੰ ਪਤਾ ਹੈਗਾ। ਇਸ ਵੇਲੇ ਉਹ ਖਡੂਰ ਸਾਹਿਬ ਦੇ ਖਡੂਰ ਸਾਹਿਬ ਤੋਂ ਟਿਕਟ ਲੜ ਰਹੇ ਨੇ, ਚੋਣ ਲੜ ਰਹੇ ਨੇ ਆਜ਼ਾਦ ਉਮੀਦਵਾਰ ਵਜੋਂ। ਉਹਨਾਂ ਦੀ ਮਾਤਾ ਜੀ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਆ ਤੇ ਸਮੁੱਚਾ ਪੰਥ ਖਾਲਸਾ ਹੁਣ ਇਕੱਠਾ ਹੋ ਰਿਹਾ ਹੈਗਾ। ਪਰ ਮੈਂ ਉਮੀਦ ਲੋਕਾਂ ਤੋਂ, ਖਾਲਸਾ ਪੰਥ ਤੋਂ ਤੇ ਬਾਕੀ ਜਿਹੜੀਆਂ ਹੋਰ ਪਾਰਟੀਆਂ ਨੇ, ਅਕਾਲੀ ਦਲ ਮਾਨ ਹੋ ਗਿਆ, ਅਕਾਲੀ ਦਲ ਬਾਦਲ ਹੋ ਗਿਆ, ਬਾਕੀ ਹੋਰ ਜਿੰਨੀਆਂ ਪਾਰਟੀਆਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾਗਾ ਕਿ ਤੁਸੀਂ ਹੋ ਸਕਦਾ ਕਿ ਉਹ ਸੀਟ ਛੱਡ ਕੇ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਉਸ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਕੱਢੋ, ਕਿਉਂਕਿ ਤੁਸੀਂ ਲਗਾਤਾਰ ਕਹਿ ਰਹੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਬਾਹਰ ਆਉਣਾ ਚਾਹੀਦਾ, ਬਾਹਰ ਆਉਣਾ ਚਾਹੀਦਾ, ਤੇ ਉਹਦੇ ਉੱਤੇ ਕੋਈ ਐਸਾ ਜਿਹੜਾ ਹੈਗਾ ਕਾਨੂੰਨ ਨਹੀਂ, ਇਹੋ ਜਿਹਾ ਕੋਈ ਧਾਰਾ ਨਹੀਂ ਬਣਦੀ ਸੀ ਜਿਹੜੀ ਉਹਨਾਂ ਤੇ ਐਨ ਐਸ ਏ ਵਗੈਰਾ ਜਿਹੜੀ ਲਗਾਈ ਹੋਈ ਆ, ਉਹ ਗਲਤ ਆ। ਇਹ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ। ਮੈਂ ਤੁਹਾਨੂੰ ਹੁਣ ਬਾਹਲੀ ਲੰਬੀ ਚੌੜੀ ਨਹੀਂ ਗੱਲ ਕਰਦਾ। ਦੋ ਹਜ਼ਾਰ ਉੱਨੀ ਦੇ ਵਿੱਚ ਇਸੇ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਜੀ, ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਪਤਨੀ ਨੂੰ ਖੜ੍ਹਾ ਕੀਤਾ ਗਿਆ ਸੀ ਚੋਣਾਂ ਦੇ ਵਿੱਚ, ਉਹ 'ਤੇ ਲੋਕਾਂ ਨੇ ਹਰਾਤਾ। ਤੇ ਦੂਜੇ ਪਾਸੇ ਮਾਨਸਾ ਤੋਂ ਖੜ੍ਹਾ ਹੋਇਆ ਸੀ ਸਿੱਧੂ ਮੂਸੇਵਾਲਾ, ਤੇ ਲੋਕਾਂ ਨੇ ਇੱਕ ਇਹ ਧੱਬਾ ਲੱਗ ਗਿਆ ਸੀ ਕਿ ਇਹ ਕਾਂਗਰਸ ਵੱਲੋਂ ਖੜ੍ਹਾ ਹੋਇਆ ਤੇ ਇਸ ਕਰਕੇ ਉਹਨੂੰ ਵੋਟ ਨਹੀਂ ਪਾਈ। ਫਿਰ ਜਦੋਂ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਜਦੋਂ ਬੀਬੀ ਖਾਲੜਾ ਜੀ ਹਾਰੇ ਨੇ, ਫਿਰ ਸਿੱਧੂ ਮੂਸੇਵਾਲੇ ਵੱਲੋਂ ਇੱਕ ਗੀਤ ਕੱਢਿਆ ਗਿਆ। ਕਹਿੰਦਾ, ਹੁਣ ਦੱਸੋ ਮੈਨੂੰ ਲੋਕੋ ਏ, ਗੱਦਾਰ ਦੱਸੋ ਕੌਣ, ਤੁਸੀਂ ਬੀਬੀ ਖਾਲੜਾ ਹਰਾਈ। ਤੇ ਹੋਰ ਵੀ ਕਾਫੀ ਬੋਲ ਨੇ, ਤੁਸੀਂ ਜਿਹੜਾ ਗੀਤ ਆ ਉਹ ਸਾਰਾ ਸੁਣਿਆ ਹੋਣਾਗਾ। ਉਹਦੇ ਵਿੱਚ ਦੁਬਾਰਾ ਤੁਹਾਨੂੰ ਫੇਰ ਦੱਸ ਦਿੰਦਾ ਕਿ ਹੁਣ ਮੈਨੂੰ ਲੋਕੋ ਦੱਸੋ ਏ, ਬੀਬੀ ਖਾਲੜਾ ਹਰਾਈ, ਗੱਦਾਰ ਦੱਸੋ ਕੌਣ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਉਹ ਖਾਲੜਾ, ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦੀ ਸ਼ਨਾਖਤ ਕਰ ਲਈ ਸੀ, ਜਿਨ੍ਹਾਂ ਦੇ ਵਿੱਚ ਕੇ ਪੀ ਐਸ ਗਿੱਲ ਵਰਗੇ ਵੱਡੇ ਵੱਡੇ ਮਗਰਮੱਛ ਫਸਦੇ ਸੀ, ਜਿਨ੍ਹਾਂ ਤੇ ਪਰਚੇ ਦਰਜ ਹੋਣੇ ਸੀ, ਪਰ ਰਾਤੋਂ ਰਾਤ ਉਹਨਾਂ ਨੇ ਜਿਹੜਾ ਉਹਦਾ ਮੁਕਾਬਲਾ ਬਣਾ ਕੇ ਉਹਨੂੰ ਅੱਜ ਤੱਕ ਪਤਾ ਨਹੀਂ, ਥਹੁ ਪਤਾ ਨਹੀਂ ਲੱਗਿਆ ਕਿ ਕਿਹੜੀ ਨਹਿਰ ਦੇ ਵਿੱਚ ਉਹਨੂੰ ਤੋੜ ਦਿੱਤਾ।
ਹੁਣ ਕਹਿਣ ਦਾ ਭਾਵ ਕਿ ਮੇਰਾ ਇੰਨਾ ਹੀ ਆ, ਤੁਹਾਨੂੰ ਬੇਨਤੀ ਆ ਕਿ ਇੱਕ ਸਿੱਧੂ ਮੂਸੇਵਾਲੇ ਦਾ ਉਹ ਬੋਲ ਤੁਹਾਡੇ ਕੰਨਾਂ ਦੇ ਵਿੱਚ ਹਰ ਸਮੇਂ ਵੱਜਣਾ ਚਾਹੀਦਾ ਕਿ ਮੈਨੂੰ ਦੱਸੋ ਲੋਕੋ, ਇਹ ਗੱਦਾਰ ਦੱਸੋ ਹੁਣ ਕੌਣ। ਤੇ ਹੁਣ ਮੌਕਾ ਤੁਹਾਡੇ ਕੋਲ ਦੁਬਾਰੇ ਫੇਰ ਖਡੂਰ ਸਾਹਿਬ ਵਾਸੀਓ ਆਇਆਗਾ। ਖਡੂਰ ਸਾਹਿਬ ਦੀ ਧਰਤੀ, ਪਵਿੱਤਰ ਧਰਤੀ ਤੋਂ ਪਹਿਲਾਂ ਤੁਸੀਂ ਬੀਬੀ ਖਾਲੜਾ ਹਰਾਈ, ਤੁਹਾਡੇ ਤੇ ਬਹੁਤ ਲੋਕਾਂ ਵੱਲੋਂ ਇਤਰਾਜ਼ ਜਤਾਇਆ ਗਿਆ, ਤੁਹਾਡੇ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਮਿਹਣੇ ਨੇ ਤੁਸੀਂ ਸਹੇ ਨੇ ਸਿੱਖ ਪੰਥ ਦੇ। ਪਰ ਇਸ ਵਾਰ ਭਾਈ ਅਮ੍ਰਿਤਪਾਲ ਸਿੰਘ ਖ਼ਾਲਸਾ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਖਡੂਰ ਸਾਹਿਬ ਤੋਂ ਖੜਾ ਹੋ ਰਿਹਾ। ਤੁਸੀਂ ਇਸ ਵਾਰ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇੱਕ ਝੰਡੇ ਥੱਲੇ ਹੋ ਕੇ ਉਸ ਨੂੰ ਜ਼ਰੂਰ ਜਿਤਾਓ, ਜੇ ਤੁਸੀਂ ਸੱਚੀ ਮੁੱਚੀ ਪਿਆਰ ਕਰਦੇ ਹੋ। ਜੇਕਰ ਫੋਕੀਆਂ ਪੋਸਟਾਂ ਪਾਉਂਦੇ ਹੋ, ਫੋਕੇ ਨਾਅਰੇ ਲਾਉਂਦੇ ਹੋ, ਫੋਕੇ ਜਿਹੜੇ ਹੈਗੇ ਆਪਾਂ ਦਿਖਾਵੇ ਕਰਦੇ ਹੋ, ਸਾਰੀਆਂ ਪਾਰਟੀਆਂ ਨੂੰ ਵਿੱਚ ਹੀ ਕਹਿਣਾਗਾ ਤੇ ਲੋਕਾਂ ਨੂੰ ਵਿੱਚ ਹੀ ਕਹਿਣਾਗਾ ਮੈਂ। ਜੇਕਰ ਤੁਸੀਂ ਅਕਾਲੀ ਦਲ ਦਾ ਦੇਖਿਆਗਾ, ਹਰਸਿਮਰਤ ਕੌਰ ਦੇ ਵੱਲੋਂ ਬਦਲਾ ਬਿਆਨ ਦਿੱਤਾ ਗਿਆ, ਸੁਖਬੀਰ ਵੱਲੋਂ ਬਾਦਲ ਵੱਲੋਂ ਬਿਆਨ ਦਿੱਤਾ ਗਿਆ, ਲੱਖਾ ਸਿਧਾਣਾ, ਹੋਰ ਇਹ ਸਾਰੀਆਂ ਪਾਰਟੀਆਂ ਵੱਲੋਂ ਲਗਭਗ ਜਿਹੜੇ ਬਿਆਨ ਦਿੱਤੇ ਗਏ ਨੇ ਕਿ ਉਹਨਾਂ ਦਾ ਕਸੂਰ ਨਹੀਂ ਸੀ। ਕਹਿਣ ਤੋਂ ਭਾਵ ਕਿ ਕਈ ਕਾਂਗਰਸ ਦੇ ਲੀਡਰਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਐਨ ਐਸ ਏ ਬਣਦੀ ਨਹੀਂ ਸੀ ਉਹਨਾਂ ਦੇ ਉੱਤੇ। ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜਾ ਉਹ ਸਰਕਾਰ ਵੱਲੋਂ ਧੱਕਾ ਕੀਤਾ ਗਿਆ ਇੱਕ, ਜਿਹੜਾ ਹੁਣ ਡੇਢ ਸਾਲ ਦੇ ਕਰੀਬ ਉਹਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਦਸ ਸਾਥੀਆਂ ਸਮੇਤ ਬੰਦ ਨੇ। ਤੇ ਹੁਣ ਦੇਖਦੇ ਹਾਂ, ਜ਼ਮੀਰਾਂ ਵੇਖਦੇ ਹਾਂ, ਜ਼ਮੀਰਾਂ ਪਰਖਦੇ ਹਾਂ। ਹੁਣ ਘੜੀ ਤੁਸੀਂ ਦੇਖਦੇ ਆ, ਘੜੀ ਸਾਂਭ ਕੇ ਰੱਖੋ। ਇਸ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਇੱਕ ਜਿਹੜੀ ਇਤਿਹਾਸ ਬਣੂਗੀ, ਆਉਣ ਵਾਲਾ ਇਤਿਹਾਸ ਤੁਹਾਨੂੰ ਦੇਖੋ ਤੁਸੀਂ ਕਿਹੜੇ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾਉਣੇ ਹੋ, ਸੁਨਹਿਰੀ ਅੱਖਰਾਂ ਦੇ ਵਿੱਚ ਜਾਂ ਕਾਲੇ ਅੱਖਰਾਂ ਦੇ ਵਿੱਚ। ਸੁਨਹਿਰੀ ਅੱਖਰਾਂ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਤੁਸੀਂ ਆਪਣਾ ਇਤਿਹਾਸ ਸਿਰਜ ਸਕਦੇ ਹੋ, ਤੇ ਜੇ ਤੁਸੀਂ ਕਾਲੇ ਅੱਖਰਾਂ ਵਿੱਚ ਕਰਦੇ ਹੋ ਫਿਰ ਜੋ ਇਸ ਨੂੰ ਮਰਜ਼ੀ ਵੋਟ ਪਾ ਦਿਓ, ਜਿਸ ਨੂੰ ਮਰਜ਼ੀ ਜਿਤਾ ਦਿਓ। ਸਾਰੀਆਂ ਪਾਰਟੀਆਂ ਉੱਥੋਂ ਉਮੀਦਵਾਰ ਖੜ੍ਹੇ ਕੀਤੇ ਨੇ। ਮੈਂ ਤਾਂ ਇੱਕ ਨਾਲ ਦੀ ਨਾਲ ਹੋਰ ਬੇਨਤੀ ਵੀ ਕਰ ਦਾਂਗਾ, ਬੇਸ਼ੱਕ ਉੱਥੇ ਸਿਮਰਨਜੀਤ ਮਾਨ ਦਾ ਬੰਦਾ ਖੜ੍ਹਾ ਹੋਵੇ, ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬੰਦਾ ਖੜ੍ਹਾ ਹੋਵੇ, ਬੇਸ਼ੱਕ ਕਿਸੇ ਹੋਰ ਪਾਰਟੀ ਦਾ ਖੜ੍ਹਾ ਹੋਵੇ, ਉਹਨਾਂ ਨੂੰ ਸਾਰੇ ਵਾਪਸ ਲਿਜਾ ਕਰਕੇ ਇੱਕ ਨਿਰੋਲ ਜਿੱਤ ਆਪਾਂ ਕਹਿ ਦਈਏ ਕਿ ਇਹ ਆਪਣਾ ਜਿਹੜਾ ਜਿਤਾਉਣਾ ਚਾਹੀਦਾ ਗਾ ਬਿਨਾਂ ਮੁਕਾਬਲੇ ਜਿਹੜਾ। ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਕਰ ਤੁਸੀਂ ਇਹ ਐਡੀ ਵੱਡੀ ਜਿਹੜੀ ਇੱਕ ਇਤਿਹਾਸਕ ਗੱਲ ਕਰ ਦਿੰਦੇ ਹੋ ਤਾਂ ਪੰਥਕ ਮਿਹਣਾ ਨਹੀਂ ਤੁਹਾਨੂੰ ਵੱਜਣਾ ਕਦੇ ਵੀ, ਤੇ ਸਿੱਖ ਪੰਥ ਤੁਹਾਡੀਆਂ ਹਮੇਸ਼ਾ ਤੁਹਾਡੇ ਖਾਤਰ ਖੜ੍ਹਾ ਹੋਵੇਗਾ। ਇੰਨੀਆਂ ਬੇਨਤੀਆਂ ਕਰਦਾ ਸੀ। ਅਗਲਾ ਚੈਪਟਰ ਆਪਾਂ ਕਿਸੇ ਹੋਰ ਉਹ 'ਤੇ ਲੈ ਕੇ ਆਵਾਂਗੇ, ਕਿਉਂਕਿ ਆਪਾਂ ਕਹਿੰਦੇ ਆ ਕਿ ਜੇਕਰ ਤੁਹਾਡੇ ਪੁੱਤ ਨਸ਼ਾ ਛੱਡਦੇ ਨੇ, ਤੁਹਾਡੇ ਪੁੱਤ ਅੰਮ੍ਰਿਤ ਵੱਲ ਜਾਂਦੇ ਨੇ, ਤੁਹਾਡੇ ਪੁੱਤਰ ਮਰਦੇ ਨੇ ਟੀਕੇ ਲਾ ਕੇ, ਜੇਕਰ ਤੁਸੀਂ ਆਪਣੇ ਪੁੱਤਾਂ ਨੂੰ ਬਚਾਉਣਾ, ਆਪਣੀ ਜਿਹੜੀ ਆਵਾਜ਼ ਆ ਹੁਣ ਪਾਰਲੀਮੈਂਟ ਤੱਕ ਜੇ ਪਹੁੰਚਾਉਣੀ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਚੰਗੀ ਤਰ੍ਹਾਂ ਇੰਗਲਿਸ਼ 'ਚ ਵੀ ਗੱਲ ਕਰ ਲੈਂਦੇ ਨੇ, ਹਿੰਦੀ ਵਿੱਚ ਵੀ ਗੱਲ ਕਰ ਲੈਂਦੇ ਨੇ, ਪੰਜਾਬੀ ਵਿੱਚ ਤਾਂ ਗੱਲ ਕਰਦੀ ਕਰਦੇ ਨੇ। ਤੇ ਤੁਹਾਡੇ ਕੋਲ ਇੱਕ ਇੱਕ ਮੌਕਾ ਗਾ, ਆਪਣੀ ਇੱਕ ਆਵਾਜ਼ ਜੇ ਤੁਸੀਂ ਪਹੁੰਚਾਉਣੀ ਆ ਪਾਰਲੀਮੈਂਟ ਦੇ ਵਿੱਚ, ਜੇ ਤੁਸੀਂ ਆਪਣੇ ਪੁੱਤਾਂ ਤੋਂ ਆਪਣੇ ਪੁੱਤ ਜਿਹੜੇ ਮਰਦੇ ਨੇ ਉਹ ਤੁਸੀਂ ਨਹੀਂ ਦੇਖ ਸਕਦੇ, ਤਾਂ ਆਪਣੇ ਪੁੱਤ ਬਚਾਉਣੇ ਨੇ ਤਾਂ ਅੰਮ੍ਰਿਤਪਾਲ ਸਿੰਘ ਨੂੰ ਆਪਣੀ ਵੋਟ ਪਾ ਕੇ ਜਿਹੜਾ ਇਹ ਤੁਸੀਂ ਜਿਤਾ ਸਕਦੇ ਹੋ। ਕਿਉਂਕਿ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ, ਕਿਸੇ ਮੇਰੇ ਕਿਸੇ ਧਿਰ ਦੇ ਨਾਲ ਨਹੀਂ। ਇੱਕ ਮੈਂ ਤੁਹਾਡੀ ਇੱਕ ਇਹ ਦੇਖਦਾਗਾ ਕਿ ਜਿਹੜਾ ਖਡੂਰ ਸਾਹਿਬ ਤੋਂ ਜਿਹੜੀ ਤੁਸੀਂ ਜਿਹੜੀ ਭੁੱਲ ਕੀਤੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਉਹ ਭੁੱਲ ਨੂੰ ਤੁਸੀਂ ਦੁਹਰਾ ਸਕਦੇ ਹੋ। ਤੁਹਾਡੇ ਉੱਤੇ ਜਿਹੜਾ ਕਾਲਕ ਦਾ ਇੱਕ ਟਿੱਕਾ ਲੱਗਿਆ ਗਾ ਖਡੂਰ ਵਾਸੀਆਂ ਤੇ, ਉਹ ਹੁਣ ਲਹਿ ਸਕਦਾ ਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਰਾਏ ਰੱਖਣਾ, ਤਾਂ ਕਿ ਅਸੀਂ ਤੁਹਾਡੇ ਕਮੈਂਟਾਂ ਦੀ ਕਦਰ ਕਰਦੇ ਹੋਏ ਤਾਂ ਕਿ ਤੁਹਾਨੂੰ ਵੀ ਅਸੀਂ ਸ਼ਾਬਾਸ਼ੀ ਦੇ ਸਕੀਏ, ਤੁਹਾਡਾ ਵੀ ਧੰਨਵਾਦ ਕਰ ਸਕੀਏ ਕਿ ਤੁਸੀਂ ਸਮਾਂ ਦੇ ਵਿੱਚ ਕੱਢ ਕੇ ਜਿਹੜਾ ਕਮੈਂਟ ਜ਼ਰੂਰ ਲਿਖਿਆ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।